ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਅੱਜ ਪਾਰਟ ਟੂ ਵੀਡੀਓ ਬਣਾਉਣ ਲੱਗੇ ਆ ਜੀ, ਜੋੜਿਆਂ ਵਾਲੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਪਾਰਟ ਵਨ 'ਚ ਤੁਹਾਨੂੰ ਆਪਣੇ ਖੁੱਡੇ ਦਾ ਉਦਘਾਟਨ ਤੇ ਨਾਲ ਜਿਹੜੇ ਕਿ ਪਰਿੰਦੇ ਛੱਡੇ ਨੇ ਵੱਡੇ ਉਸਤਾਦ ਜੀ ਹੋਣਾ ਨੇ, ਰੋਕੀ ਉਸਤਾਦ ਜੀ ਹੋਣਾ ਨੇ, ਬਲਵਿੰਦਰ ਸਿੰਘ, ਮੁਲਾਜ਼ਮ ਸਿੰਘ ਉਸਤਾਦ ਜੀ ਹੋਣਾ ਨੇ, ਠੀਕ ਹੈ ਜੀ। ਸਾਰੇ ਪਰਿੰਦੇ ਜੋ ਛੱਡੇ ਨੇ ਉਹ ਤੁਹਾਨੂੰ ਦਿਖਾਏ ਨੇ ਤੇ ਪਾਰਟ ਟੂ ਦੇ ਵਿੱਚ ਜਿਹੜੇ ਕਿ ਆਪਾਂ ਨੂੰ ਜੋੜਿਆਂ ਵਾਲੇ ਕਬੂਤਰ ਆਏ ਨੇ ਉਹ ਵੀ ਤੁਹਾਨੂੰ ਵਿਖਾਉਂਦੇ ਆ ਤੇ ਨਾਲੇ ਜਿਹੜੇ ਜਿਹੜੇ ਜੋੜੇ ਲਾਏ ਨੇ ਉਸਤਾਦ ਜੀ ਹੋਣਾ ਨੇ ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਪਣੇ ਮਲਕ ਸੁਫਿਆਨ ਜੀ ਲਾਹੌਰ ਤੋਂ ਵੱਡੇ ਉਸਤਾਦ ਜੀ ਹੋਣੀ, ਉਹਨਾਂ ਨੇ ਵੀ ਜੋੜੇ ਲਵਾਏ ਨੇ ਤੇ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਤੋਂ, ਬਾਜਵਾ ਗਰੁੱਪ ਜਿੱਦਾਂ ਕਿ ਆਪਣਾ, ਠੀਕ ਹੈ ਜੀ। ਤੇ ਆਪਣੇ ਰੋਕੀ ਉਸਤਾਦ ਜੀ, ਸੋਨੂ ਉਸਤਾਦ ਜੀ ਹੁਣੀ, ਸੋਨੂ ਭਾਈ ਹੁਣੀ, ਖਲੀਫਾ ਸਾਹਿਬ, ਸਾਰੇ ਜਣੇ ਜੋੜੇ ਲਵਾ ਕੇ ਗਏ ਸੀ। ਤੇ ਆਓ ਤੁਹਾਨੂੰ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ। ਤੇ ਆਓ ਬਾਜਵੀਰ ਹੁਣੀ, ਠੀਕ ਹੈ ਜੀ, ਰਾਏ ਚੱਕ ਤੋਂ ਗੋਪੀ ਵੀਰ, ਭਿੰਦਰ ਵੀਰ, ਠੀਕ ਹੈ ਜੀ, ਆਪਣੇ ਸ਼ਮਸ਼ੇਰ ਵੀਰ ਜੀ ਹੁਣੀ, ਇਹ ਸਾਰੇ ਵੀਰ ਆਪਣੇ ਉਸਤਾਦ ਜੀ ਹੁਣੀ ਸਾਰੇ, ਠੀਕ ਹੈ ਜੀ। ਆਪਣਾ ਗਰੁੱਪ ਜਿੱਦਾਂ ਕਿ ਬਾਜਵਾ ਗਰੁੱਪ ਅੱਗੇ ਵੀ ਮੈਂ ਕਹਿ ਚੁੱਕਿਆ ਵਾਂ। ਆਓ ਤੁਹਾਨੂੰ ਜੋੜਿਆਂ ਵਾਲੇ ਕਬੂਤਰਾਂ ਦਾ ਕਰਾਉਂਦੇ ਆ ਸ਼ੌਂਕ ਤੇ ਨਾਲੇ ਵਿਖਾਉਂਦੇ ਆ ਜੋੜਿਆਂ ਵਾਲੇ ਖੁੱਡੇ ਜੀ। ਆ ਲੋ ਜੀ ਆਪਣਾ ਬਰੀਡਿੰਗ ਸੈਟਅਪ, ਇਹ ਦੋ ਖੁੱਡੇ ਪਾਏ ਜੀ, ਇੱਕ ਮਲਵਈਆਂ ਵਾਸਤੇ ਤੇ ਇੱਕ ਦੇਸੀਆਂ ਵਾਸਤੇ, ਠੀਕ ਹੈ ਜੀ। ਮਲਵਈ ਕਬੂਤਰ ਉੱਡਣਗੇ ਵੀ ਇੱਥੋਂ ਤੇ ਬੱਚੇ ਵੀ ਇੱਥੇ ਹੀ ਪਾਲਣਗੇ। ਇਹ ਮਲਵਈਆਂ ਵਾਲਾ ਖੁੱਡਾ ਹੈਗਾ ਜੀ, ਠੀਕ ਹੋ ਗਿਆ ਜੀ। ਤੇ ਇਹ ਸ਼ੌਂਕ ਕਰਾ ਰਹੇ ਨੇ ਇੱਕ ਕਬੂਤਰ ਦਾ ਉਸਤਾਦ ਜੀ ਹੁਣੀ। ਇਹ ਲੋ ਜੀ, ਕਰੋ ਜੀ ਜੋੜੇ ਵਾਲੇ ਕਬੂਤਰ ਦਾ ਸ਼ੌਂਕ ਜੀ। ਇਹ ਜੋੜੇ ਲਵਾਏ ਜੇ, ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਵਾਂ ਕਿਹਨਾਂ ਨੇ ਜੋੜੇ ਲਵਾਏ ਆ। ਜੋੜੇ ਕਿੱਦਾਂ ਦੇ ਲੱਗੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ। ਇਹ ਪਰ ਪੱਲਾ ਜੀ ਇਹਦਾ, ਠੀਕ ਹੋ ਗਿਆ ਜੀ। ਇਹ ਇਹਦਾ ਬੈਲੈਂਸ ਜੀ, ਠੀਕ ਹੋ ਗਿਆ ਉਸਤਾਦ ਜੀ। ਇਹ ਨੁੰਦਰਾਂ ਜੀ ਇਹਦੇ ਪੰਜੇ ਜੀ, ਠੀਕ ਹੋ ਗਿਆ ਉਸਤਾਦ ਜੀ। ਆ ਲੋ ਜੀ, ਇੱਕ ਮਾਦੀ ਦਾ ਸ਼ੌਂਕ ਕਰਾ ਰਹੇ ਉਸਤਾਦ ਜੀ ਹੁਣੀ, ਜਿਹਦਾ ਕਿ ਰਿਜ਼ਲਟ ਬਹੁਤ ਹੀ ਚੰਗਾ ਵਾ। ਤੇ ਇਹ ਆਪਣੇ ਉਸਤਾਦ ਜੀ ਹੋਣਾ ਨੇ ਬੱਚੇ ਉਡਾਏ ਨੇ ਤੇ ਸੋਨੂ ਵੀਰ ਨੇ ਵੀ ਬੱਚੇ ਉਡਾਏ ਨੇ ਇਹਦੇ, ਠੀਕ ਹੈ ਜੀ। ਤੇ ਵੱਡੇ ਉਸਤਾਦ ਜੀ ਹੋਣਾ ਨੇ ਵੀ ਬੱਚੇ ਉਡਾਏ ਨੇ ਇਹਦੇ। ਇਹ ਵਾਸ਼ਲ ਪਾਈ ਹੋਈ ਹੈ ਇਹਦੇ ਛਿਆਲੀ ਨੰਬਰ ਵਾਲੀ, ਠੀਕ ਹੈ ਜੀ।
ਥੱਲੇ ਹੀ ਬੈਠੀ ਰਹੀ ਆ। ਉੱਡ ਕੇ ਟਾਈਮ ਬੈਠੀ ਰਹੀ ਹੈ, ਬੱਚਾ ਹੈ ਤੇ ਇਹਨੂੰ ਸਹੀ ਕੀਤਾ, ਥੱਲੇ ਲਾ ਕੇ ਟਿੱਕੇ ਟੁੱਕੇ ਲਾਏ, ਸਾਰੇ ਸੈੱਟ ਹੋਈ।
ਇਹ ਇਹਦੇ ਪੰਜੇ ਜੇ ਜੀ,
ਥੱਲੋਂ ਵੀ ਉੱਡਦੀ, ਨਹੀਂ ਬੈਠੀ ਥੱਲੇ ਬਹਿੰਦੀ ਇੰਨੀ ਸੀਲ ਮਾਦੀ ਇੱਥੋਂ ਉੱਡ ਕੇ ਬਹਿੰਦੀ।
ਇਹ ਬੈਲੈਂਸ ਜੀ ਇਹਦਾ, ਠੀਕ ਹੈ ਜੀ। ਇਹ ਵਿਊ ਜੀ ਇਹਦਾ, ਫੁੱਲ ਵਿਊ ਜੀ, ਠੀਕ ਹੋ ਗਿਆ ਜੀ।
ਇਹ ਕੰਨੀ ਕੰਨੀ ਦੀ ਜਦੋਂ ਤੇ ਝੋਲਾ ਹੋ ਗਿਆ, ਫਿਰ ਝੋਲੇ ਤੋਂ ਸਹੀ ਹੋ ਗਈ, ਫਿਰ ਉੱਤੇ
ਇਹ ਕਿੰਨੇ ਕਿੰਨੇ ਚਿਰ ਉੱਡਦੇ ਉਸਤਾਦ ਜੀ ਇਹਦੇ ਬੱਚੇ ਜੀ ਆਪਣੇ ਕੋਲ? ਇਹ ਲਾਖੇ ਦੇ।
ਬੱਚੇ ਦੇ ਕਾਫੀ ਜਾਣੇ ਕਿ ਛੇ ਸੱਤ
ਹਾਂਜੀ,
ਇੱਕਦਮ ਫੇਰ ਇਹਨੂੰ ਅਟੈਕ ਆਇਆ, ਫਿਰ
ਘੰਟੇ ਉੱਡ ਜਾਂਦੇ ਬੱਚੇ ਵੀ।
ਛੇ ਸੱਤ ਘੰਟੇ ਸੁੱਕੇ ਬੱਚੇ ਡਾਰ ਦੇ ਰਹੇ ਆ ਜੀ।
ਇੱਕ ਦਿਨ ਚ ਇਹਨੇ ਅੱਖ ਵਾਲੀ ਖਰਾਬ ਕਰ
ਠੀਕ ਹੋ ਗਿਆ ਜੀ।
ਪਾਰ ਵਾਲਾ ਜੋੜਾ ਜੀ, ਮਾਦੀ ਵੀ ਪਾਰਦੀ ਆ ਤੇ ਕਬੂਤਰ ਵੀ ਪਾਰਦਾ ਜੀ।
ਆ ਆ ਠੀਕ ਹੋ ਗਿਆ ਉਸਤਾਦ ਜੀ।
ਇੰਨਾ ਲਾਖਾ ਕਬੂਤਰ ਲੱਗਾ।
ਆ ਠੀਕ ਹੋ ਗਿਆ ਜੀ।
ਆਈਏ ਕਬੂਤਰ,
ਭੋਂ ਤੇ ਆ।
ਹਾਂਜੀ,
ਆਹ ਕਬੂਤਰ ਵੀ
ਆਓ ਜੀ, ਕਬੂਤਰ ਦਾ ਵੀ ਤੁਹਾਨੂੰ ਸ਼ੌਂਕ ਕਰਾਨੇ ਆ।
ਹਾਂ, ਮੈਂ ਜੋਲੀ ਵੀਰਾਂ ਨਾਲ।
ਆ ਲੋ ਜੀ, ਇਹਦੇ ਕਬੂਤਰ ਦਾ ਵੀ ਤੁਹਾਨੂੰ ਸ਼ੌਂਕ ਕਰਾ ਰਹੇ ਨੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ। ਠੀਕ ਹੈ ਜੀ।
ਇਹ ਵੀ ਕਬੂਤਰ ਪਾੜਦਾ ਹੀ ਆ।
ਹੈਲੋ ਜੀ, ਇਹ ਦੀ ਅੱਖ ਜੀ, ਇਹ ਵੀ ਪਾਰ ਦਾ ਹੀ ਜੀ। ਇਹ ਜੋੜਾ ਲੱਗਾ ਜੀ। ਠੀਕ ਹੋ ਗਿਆ ਜੀ। ਇਹ ਪਰ ਪੱਲਾ ਜੀ ਇਹਦਾ।
ਕੱਟੇ ਕਬੂਤਰ ਇਸ ਟਾਈਮ ਝਾੜ ਝਾੜ।
ਇਹ ਕੱਟੇ ਹੋਏ ਨੇ ਕਬੂਤਰ, ਜੋੜਿਆਂ ਵਾਲੇ ਕਬੂਤਰ ਆਪਣੇ ਕੋ ਆਏ ਨੇ।
ਇਹ ਬੈਲੈਂਸ ਹੈ ਕਬੂਤਰ ਦਾ।
ਇਹ ਇਹਦਾ ਬੈਲੈਂਸ ਜੀ ਕਬੂਤਰ ਦਾ ਜੀ। ਠੀਕ ਹੋ ਗਿਆ ਉਸਤਾਦ ਜੀ।
ਇਹ ਪੰਜੇ ਜੀ।
ਇਹ ਰੇ ਪੰਜੇ ਜੀ। ਠੀਕ ਹੋ ਗਿਆ। ਇਹ ਲੋ ਜੀ, ਜੋ ਕਿ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਕਬੂਤਰ ਵਿਖਾਇਆ ਵਾ ਜੀ, ਉਹਦੇ ਨਾਲ ਮਾਦੀ ਲੱਗੀ ਜੀ। ਇਹ ਜੋੜਾ ਲਵਾਇਆ ਜੀ ਉਸਤਾਦ ਜੀ ਉਹਨਾਂ ਨੇ, ਜੋੜੇ ਲਾਏ ਜੀ ਆਪਣੇ ਹੱਥੀ ਜੀ। ਠੀਕ ਹੈ ਜੀ। ਇਹ ਇਹਦਾ ਸ਼ੌਂਕ ਕਰਾ ਰਹੇ ਜੀ ਆਪਾਂ ਮਾਦੀ ਦਾ।
ਹੂੰ ਹੂੰ ਪਰ ਖਰਾਬ ਆ
ਇਹਦੇ ਪਰ ਬੜੇ ਵਿਰਲੇ।
ਇਹ ਇਹਦਾ ਅੱਖ ਜੀ।
ਬਰੀਕ ਨਹੀਂ ਆਏ, ਖਰਾਬ ਬੜੇ ਆਏ ਅੰਕਲ, ਪਰ ਨਹੀਂ ਸਹੀ ਆਏ।
ਇਹ ਆਪਣੇ ਬਬਲੂ ਵੀਰ ਲਵਾਈ ਜੇ ਜੀ ਮਾਦੀ, ਮਾਸੀ ਦੇ ਬੇਟੇ ਵੱਲੋਂ ਹੀ।
ਅਗਲੀ ਕੰਨੀ ਵੀ ਪਤਲੀ ਹੈ।
ਇਹ ਬਿਮਾਰੀ ਚ ਚ ਹੈਗੇ ਸੀ ਨਾ
ਇਹ ਲੋ ਜੀ
ਬਿਮਾਰੀ ਚ ਆਏ ਤੇ ਨਿਕਲੇ ਆ ਨਾ।
ਉਦੋਂ, ਜਦੋਂ ਇਹਦੇ ਜਾਲੀਆਂ ਚ
ਉਸਤਾਦ ਜੀ, ਕਰਾਇਓ ਇਹਦਾ ਪਰ ਪੱਲੇ ਦਾ ਸ਼ੌਂਕ ਜੀ।
ਜਾਲੀ ਜਾਲੀਆਂ ਚ ਡੱਕੇ ਸੀਗੇ ਤੇ ਬਿਮਾਰ ਹੋਏ ਕਬੂਤਰ ਹੁਣ।
ਹਾਂਜੀ, ਇਹ ਜੀ ਪਰ ਪੱਲਾ ਇਹਦਾ ਜੀ। ਠੀਕ ਹੈ ਜੀ। ਨੌਵਾਂ ਦਸਵਾਂ ਬਿਲਕੁਲ ਬਰਾਬਰ ਜੀ, ਆ ਦੇਖ ਲਿਓ, ਨੌਵੀਂ ਕੰਨੀ ਤੇ ਦਸਵੀਂ ਕੰਨੀ ਬਿਲਕੁਲ ਬਰਾਬਰ ਜੀ।
ਚੰਗਾ ਹੈ। ਸਕਰੀਨਸ਼ਾਟ ਲੈ ਲਿਆ ਤੇ ਪੰਜਾਂ ਦਾ।
ਹੈਲੋ ਜੀ, ਇਹਦੇ ਪੰਜੇ। ਠੀਕ ਹੋ ਗਿਆ ਉਸਤਾਦ ਜੀ।
ਉਹ ਕਹਿੰਦਾ ਨਾ ਪੰਜੇ ਆ ਲੱਗੇ, ਕਹਿੰਦਾ ਦੇਖੋ ਚੈੱਕ ਕਰੋ ਜੀ, ਸਕਰੀਨਸ਼ਾਟ ਲੈ ਲਿਓ।
ਆ ਸਕਰੀਨਸ਼ਾਟ ਲੈ ਲਿਆ
ਆ ਲੋ ਜੀ,
ਇਹ ਨਰ ਜੇ।
ਇਹ ਨਰ ਜੇ ਜੀ ਟੈਡੀ ਤੇ ਟੈਡੀ ਮਾਦੀ ਜੀ ਇਹਦੇ ਨਾਲ ਲੱਗੀ। ਇਹ ਵਾਈਬ੍ਰੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੋ ਗਿਆ ਜੀ।
ਆ ਪਤਾ ਮੈਨੂੰ ਉੱਥੇ ਵਾਲੀ ਬਾਜੀ ਵੇਖੀ।
ਆ ਲੋ ਜੀ, ਇਹ ਬੈਲੈਂਸ ਜੀ ਇਹਦਾ, ਇਹ ਇਹਦਾ ਬੈਲੈਂਸ ਜੀ।
ਆ ਵੇਖੀ।
ਹਾਂਜੀ ਮੁਲਾਜ਼ਮ ਸਾਹਿਬ, ਕਰਾਓ ਜੀ ਇਹਦੀ ਅੱਖ ਦਾ ਸ਼ੌਂਕ। ਇਹ ਇਹਦੀ ਅੱਖ ਜੀ ਜੀ
ਹਰਮਨ ਪੋਤਾ ਫੜ ਛੱਡ, ਜਿੱਧਰੋਂ ਜਿੱਧਰੋਂ ਕੱਟਿਆ ਉਧਰੋਂ ਛੱਡ ਦੇ।
ਇਹਦੀ ਦੋ ਹੋਈਆਂ ਹੋਈਆਂ ਬਿਮਾਰੀ ਚ ਮੰਡੀ ਅੱਖ ਦਾ ਰੰਗ ਉਹ ਬਿਮਾਰੀ ਆ।
ਇਹ ਇਹਦੇ ਪੰਜੇ ਜੀ ਜੀ। ਠੀਕ ਹੋ ਗਿਆ ਜੀ। ਇਹ ਜੋੜਾ ਲਾਇਆ ਜੀ, ਪੀਲੀਆਂ ਵਾਸ਼ਲਾਂ ਪਾਈਆਂ ਜੀ। ਇਹ ਬੈਲੈਂਸ ਵੀ ਚੈੱਕ ਕਰ ਲਓ ਇਹਦਾ।
ਲਓ ਜੀ
ਠੀਕ ਹੈ ਜੀ।
ਕਵਰ ਬਾਠ ਜੀ, ਤੁਸੀਂ ਆਂਦੇ ਸੀ ਨਾ ਵੀ ਇਦਾਂ ਦਾ ਕਿਸੇ ਕੋਲ ਕਬੂਤਰ ਹੋਏਗਾ ਤੇ ਵੀਡੀਓ ਜ਼ਰੂਰ ਪਾਉਣਾ, ਅਸੀਂ ਆ ਪਾਤੀ ਵੀਡੀਓ ਵੇਖ ਲਓ।
ਆ ਲੋ ਜੀ। ਹਾਂਜੀ ਮੁਲਾਜ਼ਮ ਸਾਹਿਬ, ਕੀ ਕਹਿਣਾ ਚਾਹੁੰਦੇ ਆਪਾਂ ਕਵਰ ਬਾਠ ਨੂੰ?
ਜਿਹੜੀ ਜਿਹੜੀ ਵੀਡੀਓ ਤੁਸੀਂ ਗੱਲ ਕਰਦੇ ਜੇ। ਹਾਂਜੀ, ਕਵਰ ਬਾਠ ਹੁਣੀ ਆਪਣੀ ਛੱਤ ਤੇ ਆਏ ਸੀ ਵੀਡੀਓ ਸ਼ੂਟ ਕਰਨ, ਤੇ ਉਹਨਾਂ ਨੂੰ ਇਹਦੇ ਨਾਲ ਦੇ ਪੰਛੀ ਵਿਖਾਏ ਸੀ, ਤੇ ਇਹਨਾਂ ਕਿਹਾ ਸੀ ਵੀ ਜੇ ਕਿਸੇ ਕੋਲ ਪੰਛੀ ਹੋਏਗਾ ਤੇ ਇਹ ਆਪਣੇ ਜੋਲੀ ਭਾਜੀ ਆ, YouTube channel ਇਹਨਾਂ ਦਾ, ਤੇ ਚੈੱਕ ਕਰ ਲਓ ਜੀ ਕਵਰ ਬਾਠ ਜੀ।
ਕੀ ਕਹਿਣਾ ਚਾਹੁੰਦੇ ਕਵਰ ਬਾਠ ਨੂੰ ਆਪਾਂ ਜੀ? ਹਾਂਜੀ, ਆ ਠੀਕ ਹੈ ਜੀ, ਠੀਕ ਹੋ ਗਿਆ ਵੀਰ ਜੀ।
ਅੱਗੇ ਵੀ ਆਪਣੀ ਛੱਤ ਤੇ ਹੀ ਤੁਸੀਂ ਵੀਡੀਓ ਬਣਾਈ ਸੀ ਸਾਡੀ ਛੱਤ ਤੇ ਹੀ, ਤੇ ਹੁਣ ਵੀ ਆਪਣੀ ਛੱਤ ਤੋਂ ਹੀ ਅਸੀਂ ਤੁਹਾਨੂੰ ਫਿਰ ਵੀਡੀਓ ਬਣਾ ਕੇ ਦੇ ਰਹੇ ਹਾਂ ਜੀ। ਠੀਕ ਹੋ ਗਿਆ ਜੀ। ਇਹ ਇਹਦੇ ਪੰਜੇ ਜੀ। ਹਾਂਜੀ ਉਸਤਾਦ ਜੀ, ਕਰਾਇਓ ਜੀ ਸ਼ੌਂਕ ਜੀ ਮਾਦੀ ਦਾ ਜੀ। ਜੋ ਇਹਦੇ ਨਾਲ ਮਾਦੀ ਲੱਗੀ ਆ, ਉਹਦਾ ਵੀ ਸ਼ੌਂਕ ਕਰਾਉਂਦੇ ਆ ਜੀ ਤੁਹਾਨੂੰ। ਉਹ ਵੱਡੇ ਉਸਤਾਦ ਜੀ ਹੁਣਾਂ ਵੱਲੋਂ ਆਈ ਜੇ ਜੀ ਮਾਦੀ, ਇਹ ਘਰ ਦੀ ਜੇ, ਵੱਡੇ ਉਸਤਾਦ ਜੀ ਹੁਣਾਂ ਵੱਲੋਂ ਘਰ ਦੀ ਬਰੀਡ ਜੇ। ਇਹ ਇਹਦੀ ਅੱਖ ਜੀ। ਠੀਕ ਹੈ ਜੀ। ਟੈਡੀ ਕਬੂਤਰ ਤੇ ਟੈਡੀ ਮਾਦੀ, ਇਹ ਟੈਡੀ ਜੋੜਾ ਜੇ ਜੀ।
ਹਾਂਜੀ।
ਲਓ ਜੀ, ਇਹ ਪਰ ਪੱਲਾ ਜੇ ਇਹਦਾ ਜੀ।
ਆ ਵਾਈਬ੍ਰੇਟ ਵੀ ਹੈਗੀ।
ਵਾਈਬ੍ਰੇਟ ਵੀ ਹੈਗੀ ਜੀ ਇਹਦੀ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੋ ਗਿਆ ਉਸਤਾਦ ਜੀ।
ਉਹ ਮਲਵਈਆਂ ਦਾ ਵੀ ਵਿਖਾ ਦਿਓ।
ਇਹ ਬੈਲੈਂਸ ਹੈ ਜੀ ਇਹਦਾ।
ਨਾ ਨਾ।
ਠੀਕ ਹੋ ਗਿਆ ਜੀ। ਇਹ ਬੈਲੈਂਸ, ਇਹ ਇਹਦਾ ਫੁੱਲ ਵਿਊ ਜੀ।
ਆ ਫੁੱਲ।
ਠੀਕ ਹੋ ਗਿਆ ਉਸਤਾਦ ਜੀ।
ਆ ਪੰਜੇ।
ਇਹ ਇਹਦੇ ਪੰਜੇ ਜੀ ਜੀ ਪੀਲੀ ਵਾਸ਼ਲ ਪਾਈ ਇਹਨੂੰ ਤੇ ਇਹ ਇਹਦੇ ਪੰਜੇ।
ਦੋ।
ਠੀਕ ਹੋ ਗਿਆ ਉਸਤਾਦ ਜੀ। ਉਹ ਜੀ ਡੱਬ ਵਾਲੀ ਮਾਦੀ ਕਰੋ ਜੀ ਚੈੱਕ।
ਆ ਚੈੱਕ ਕਰੋ।
ਠੀਕ ਹੈ ਜੀ। ਇਹ ਵੀ ਆਪਾਂ ਨੂੰ ਗਿਫਟ ਹੀ ਆਈ ਜੇ ਜੀ। ਅੱਖ ਦਾ ਸ਼ੌਂਕ ਕਰਾਤਾ ਹੈ ਤੁਹਾਨੂੰ ਤੇ ਇਹ ਇਹਦਾ ਪਰ ਪੱਲੇ ਦਾ ਸ਼ੌਂਕ ਜੀ। ਠੀਕ ਹੈ ਜੀ। ਆਪਣੇ ਬਲਵਿੰਦਰ ਸਿੰਘ ਮੁਲਾਜ਼ਮ ਉਸਤਾਦ ਜੀ ਹੁਣੀ ਦੇਣਗੇ ਟਿਪ। ਹਾਂਜੀ ਉਸਤਾਦ ਜੀ, ਦੋ ਕੋਈ ਟਿਪ ਤੁਸੀਂ ਵੀ ਜੀ ਇਹਦੇ ਬਾਰੇ, ਕਬੂਤਰੀ ਬਾਰੇ ਜੀ।
ਟਿੱਪ ਟਿੱਪ ਜਿਹੜੇ ਤੇ ਸਮਝਦਾਰ ਆਪੇ ਸਮਝ ਜਾਣੇ, ਜਿੰਨਾ ਵੀਡੀਓ ਵੇਖਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਕਹਿਣ ਦੀ ਲੋੜ ਹੀ ਨਹੀਂ, ਅੱਜ ਕੱਲ੍ਹ ਸਾਰੇ ਸਮਝਦਾਰ ਆ, ਕੋਈ ਵੀ ਨਹੀਂ ਹੈਗਾ ਵੀ ਨਾ ਸਮਝਦਾਰ ਹੋਵੇ।
ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ। ਬਿਲਕੁਲ। ਬਾਕੀ ਤੁਹਾਨੂੰ ਮਾਦੀ ਕਿੱਦਾਂ ਦੀ ਲੱਗੀ ਉਸਤਾਦ ਜੀ?
ਅੱਜ ਕੱਲ੍ਹ ਵਧੀਆ ਮਾਦੀ ਬਹੁਤ ਵਧੀਆ ਚੰਗੀ ਆ, ਪੰਜੇ ਪੰਜੇ ਚੰਗੇ, ਡਾਰ ਵਾਲੀ ਮਾਦੀ ਆ।
ਇਹ ਠੀਕ ਹੋ ਗਿਆ ਉਸਤਾਦ ਜੀ।
ਹਾਂ, ਤੇ ਆ ਬੈਲੈਂਸ ਚੈੱਕ ਕਰ ਲਓ ਇਹਦਾ। ਇਹ ਡੱਬ ਵਾਲੇ ਕਬੂਤਰ ਨੇ ਹਮੇਸ਼ਾ, ਇਹਨਾਂ ਦੇ ਜਿਹੜੇ ਪਰ ਬਹੁਤ ਲੰਮੇ ਹੁੰਦੇ ਨੇ
ਆ ਲਓ ਜੀ, ਇਹ ਠੀਕ ਹੋ ਗਿਆ ਜੀ।
ਡੱਬ ਵਾਲੇ ਕਬੂਤਰ।
ਡੱਬ ਵਾਲੇ ਹਮੇ ਹਰ ਕਬੂਤਰ ਦੇ ਪਰ ਲੰਬੇ ਹੁੰਦੇ ਉਸਤਾਦ ਜੀ।
ਹਾਂ, ਪਰ ਲੰਮੇ ਹੋਣਗੇ ਡੱਬ ਵਾਲੇ।
ਲੋ ਜੀ, ਟਿਪ ਮਿਲ ਗਈ ਜੀ। ਜਿਹੜਾ ਡੱਬ ਵਾਲਾ ਪਿਓਰ ਹੋਊਗਾ, ਉਹਦੇ ਪਰ ਲੰਬੇ ਹੀ ਹੋਣਗੇ ਜੀ।
ਹਾਂ, ਉਹਦੇ ਪਰ ਲੰਮੇ ਹੋਣਗੇ ਕਿਉਂਕਿ ਪਰਵਾਜ ਦੇ ਮਾਲਕ ਨੇ।
ਹਾਂਜੀ, ਬਿਲਕੁਲ ਜੀ।
ਆ ਤਿੰਨ ਪਰ ਹੀ ਵੇਖ ਲਓ ਇਹਦੇ।
ਹਾਂਜੀ,
ਇਹ ਗੋਲ ਦੁੰਬ ਇਹਨਾਂ ਦੀ ਜ਼ਿਆਦਾ ਹੁੰਦੀ।
ਆ ਠੀਕ ਹੈ ਜੀ। ਇਹਨਾਂ ਦੀ ਗੋਲ ਦੁੰਬ ਹੁੰਦੀ ਜੀ।
ਹਾਂ, ਇਹਦਾ ਡੱਬ ਵਾਲਾ।
ਹਾਂਜੀ,
ਹਾਂ ਜੀ, ਕਰੋ ਸ਼ੌਂਕ, ਬਹੁਤ ਸੋਹਣੀ ਮਾਦੀ ਹੈ, ਤਸਵੀਰ ਹੀ ਹੈ।
ਆ ਠੀਕ ਹੋ ਗਿਆ ਜੀ।
ਹਾਂ, ਫਿਰ ਇੱਕ ਵਾਰੀ ਚੈੱਕ ਕਰ ਲਓ।
ਬਿਲਕੁਲ ਜੀ, ਬਿਲਕੁਲ। ਹੋਰ ਕਰਾਈਏ ਸ਼ੌਂਕ ਜੀ। ਇਹ ਆਪਣਾ ਬਰੀਡ ਅਪ ਸੈਟਅਪ। ਠੀਕ ਹੈ ਜੀ। ਇਹ ਕੁਛ ਪਰਿੰਦੇ ਉੱਤੇ ਨੇ, ਇਹ ਆਪਣੇ ਰੋਕੀ ਉਸਤਾਦ ਜੀ ਨਾਲ ਆਇਆ ਜੀ ਇਹ ਪਰਿੰਦਾ। ਠੀਕ ਹੈ ਜੀ। ਇਹ ਮਾਦੀ ਵੀ ਆਪਾਂ ਨੂੰ ਆਈ ਹੈ ਜੀ।
ਇਹ ਕਬੂਤਰ ਵੀ ਆਇਆ ਜੀ ਆਪਣੇ ਕੋਲ, ਠੀਕ ਹੈ ਜੀ। ਤੇ ਇਹ ਆਪਣਾ ਜੋੜਾ ਵੱਡੇ ਉਸਤਾਦ ਜੀ ਹੁਣਾਂ ਵੱਲੋਂ ਆਇਆ ਜੀ, ਨੀਲਿਆਂ ਦਾ ਜੋੜਾ ਜੀ, ਠੀਕ ਹੈ ਜੀ। ਇਹ ਬਰੀਡਿੰਗ ਵਾਸਤੇ ਹੀ ਆ ਜੀ ਨੀਲਿਆਂ ਦਾ ਜੋੜਾ। ਇਹ ਬਰੀਡਿੰਗ ਵਾਸਤੇ ਨੀਲਿਆਂ ਦਾ ਜੋੜਾ ਆਪਾਂ ਨੂੰ ਆਇਆ ਜੀ ਵੱਡੇ ਉਸਤਾਦ ਜੀ ਹੁਣਾਂ ਵੱਲੋਂ। ਇਹ ਆਪਣਾ ਬਰੀਡਿੰਗ ਸੈਟਅਪ ਜੇ। ਇਹ ਆਪਣੇ ਕੋਲ ਟੇਢਾ ਹੋ ਗਿਆ ਸੀ ਕਬੂਤਰ ਜੀ, ਤੇ ਇਹ ਆਪਾਂ ਸਿੱਧਾ ਕੀਤਾ ਵਾ। ਤੇ ਇਹ ਪੱਠੀ ਵੀ ਆਪਣੇ ਕੋਲ ਵਿੰਗੀ ਹੋ ਗਈ ਸੀ ਆਪਣੇ ਕੋਲ ਕੁਝ ਬਿਮਾਰੀ ਕਰਕੇ, ਤੇ ਇਹ ਵੀ ਹੁਣ ਕੁਝ ਹੱਦ ਤੱਕ ਸਿੱਧੀ ਕਰ ਚੁੱਕੇ ਆ ਆਪਾਂ ਜੀ, ਠੀਕ ਹੈ ਜੀ। ਤੇ ਪਰਸਰ ਕੀਤੀ ਹੋਈ ਹੈ ਜੀ। ਲੋ ਜੀ, ਆਪਣਾ ਬਰੀਡਿੰਗ ਸੈਟਅਪ ਮਲਵਈਆਂ ਵਾਲਾ ਠੀਕ ਹੋ ਗਿਆ ਜੀ। ਇਹ ਜੋੜਾ ਜਿੱਦਾਂ ਕਿ ਸ਼ੌਂਕ ਕਰਾਇਆ ਇਸ ਜੋੜੇ ਦਾ ਤੁਹਾਨੂੰ, ਤੇ ਇਸ ਜੋੜੇ ਦਾ ਵੀ ਸ਼ੌਂਕ ਕਰਾਇਆ, ਮਾਦੀ ਬੈਠੀ ਇਹਦੇ, ਇਹ ਕਬੂਤਰ ਜੀ, ਠੀਕ ਹੋ ਗਿਆ ਜੀ। ਕੁਝ ਬੱਚੇ ਨਿਕਲੇ ਨੇ ਆਪਣੇ, ਦੋ ਚਾਰ ਛੇ ਬੱਚੇ ਨਿਕਲੇ ਨੇ, ਇਹ ਬੱਚੇ ਨਿਕਲੇ ਹੋਏ ਨੇ ਕੁਝ ਆਪਣੇ ਕੋਲ, ਠੀਕ ਹੈ ਜੀ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।